ਸੋ ਇਸ ਟਾਈਮ ਖੜੇ ਆ ਜੀ ਆਪਾਂ ਰਾਜਾ ਗਾਰਡਨ ਕਲੋਨੀ ਦੇ ਵਿੱਚ, ਜਿੱਥੇ ਕਿ ਇੱਕ ਕੁਲਚਾ ਤਿਆਰ ਕੀਤਾ ਜਾਂਦਾ ਬੜੀ ਗੰਦਗੀ ਦੇ ਨਾਲ। ਤੁਹਾਨੂੰ ਦਿਖਾ ਰਿਹਾ ਲਾਈਵ ਤਸਵੀਰਾਂ। ਇਹ ਵੀ ਦੇਖ ਸਕਦੇ ਹੋ ਕੁਲਚਾ ਜਿਹੜਾ ਕਿ ਕਿਸ ਤਰ੍ਹਾਂ ਜਿਹੜਾ ਤਿਆਰ ਕਰਦੇ ਨੇ ਭਈਆਂ ਨੇ, ਜਿਹੜਾ ਕਿ ਗੰਦ ਪਾਇਆ ਹੋਇਆ। ਦੇਖੋ ਤੁਸੀਂ ਮੱਖੀਆਂ, ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਚੀਜ਼ ਤੁਹਾਨੂੰ ਨਜ਼ਰ ਆ ਰਹੀ ਮੈਦੇ ਦੀ, ਇਹ ਬਹੁਤ ਜ਼ਿਆਦਾ ਪੁਰਾਣਾ ਮੈਦਾ ਜਿਹੜਾ ਦਿਖਾਇਆ ਜਾਂਦਾ। ਕਿੰਨੀ ਗੰਦਗੀ ਦੇਖੋ ਇੱਥੇ, ਬਿਲਕੁਲ ਵੀ ਜਿਹੜੀ ਕਿ ਸਫਾਈ ਨਹੀਂ ਹੈਗੀ। ਮੈਂ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਗੰਦਗੀ ਦਾ ਗੰਦਗੀ ਦੀਆਂ ਜਿਹੜੀਆਂ ਕਿ ਸਾਰੀਆਂ ਹੱਦਾਂ ਜਿਹੜੀਆਂ ਕਿ ਭਈਆਂ ਨੇ ਪਾਰ ਕਰ ਦਿੱਤੀਆਂ ਹੋਈਆਂ ਨੇ। ਔਰ ਦੱਸ ਦਈਏ ਕਿ ਬਿਮਾਰੀਆਂ ਦੇ ਜਿਹੜੇ ਕਿ ਸਭ ਤੋਂ ਵੱਡੇ ਕਾਰਨ ਜਿਹੜੇ ਕਿ ਤੁਸੀਂ ਰੇਹੜੀ ਦੇ ਉੱਤੇ ਖੜੇ ਹੋ ਕੇ ਬੜੇ ਸ਼ੌਂਕ ਨਾਲ ਜਿਹੜਾ ਕਿ ਕੁਲਚਾ ਭਟੂਰਾ ਖਾਂਦੇ ਨੇ। ਤੁਸੀਂ ਬੜੇ ਸ਼ੌਂਕ ਨਾਲ ਜਿਹੜਾ ਕਿ ਆਪਾਂ ਕੁਲਚਾ ਭਟੂਰਾ ਖਾਂਦੇ ਨੇ ਨਾ ਬੜੇ ਸ਼ੌਂਕ ਨਾਲ ਰੇਹੜੀਆਂ ਦੇ ਉੱਪਰ, ਇੱਕ ਵਾਰੀ ਨਿਗਾਹ ਜ਼ਰੂਰ ਮਾਰੋ ਕਿ ਕੁਲਚਾ ਜਿਹੜਾ ਕਿ ਤਿਆਰ ਕਿੱਦਾਂ ਕੀਤਾ ਜਾਂਦਾ ਹੈ। ਇਹ ਦੇਖੋ ਇੱਥੇ ਇਹ ਬੀੜੀਆਂ ਸਿਗਰਟਾਂ ਪੀਂਦੇ ਨੇ ਇੱਥੇ। ਇਹ ਦੇਖ ਸਕਦੇ ਹੋ ਤੁਸੀਂ ਕੁਲਚਾ ਕਿੱਦਾਂ ਸਿੱਟਿਆ ਹੋਇਆ ਇਹਨਾਂ ਨੇ। ਇੱਦਾਂ ਹੀ ਮਿੱਟੀ ਤੇ ਜ਼ਮੀਨ ਤੇ ਇੰਨਾ ਗੰਦਾ ਜਿਹੜਾ ਕਿ ਕੁਲਚਾ ਤਿਆਰ ਕੀਤਾ ਜਾਂਦਾ ਹੈ। ਔਰ ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ ਲੋਕਾਂ ਦੀਆਂ ਜਿਹੜੇ ਕਿ ਇੱਦਾਂ ਦੀਆਂ ਚੀਜ਼ਾਂ ਖਾਣ ਨਾਲ ਤੁਸੀਂ ਕਿੰਨੀ ਜਲਦੀ ਜਿਹੜੇ ਕਿ ਬਿਮਾਰੀ ਦਾ ਸ਼ਿਕਾਰ ਹੁੰਦੇ ਹੋ, ਤੁਸੀਂ ਆਪ ਹੀ ਦੇਖ ਸਕਦੇ ਹੋ ਤਸਵੀਰਾਂ। ਇਹ ਉਹੀ ਜਗ੍ਹਾ ਹੈ ਜਿੱਥੇ ਕਿ ਤੁਸੀਂ ਬੜੇ ਸ਼ੌਂਕ ਨਾਲ ਜਿਹੜਾ ਕਿ ਰੇਹੜੀਆਂ 'ਤੇ ਭਟੂਰਾ ਖਾਂਦੇ ਹੋ। ਇਹ ਵਾਲਾ ਇਹ ਭਟੂਰਾ ਤੁਹਾਡੇ ਪੇਟ ਤੱਕ ਜਿਹੜਾ ਕਿ ਪਹੁੰਚਦਾ ਹੈ। ਤੁਸੀਂ ਇਸ 'ਤੇ ਨਿਗਾਹ ਤੁਹਾਨੂੰ ਮਰਵਾ ਰਹੇ ਹਾਂ ਕਿ ਇਹ ਜਿਹੜਾ ਭਟੂਰਾ ਹੈ ਇਹ ਕਿਸ ਤਰ੍ਹਾਂ ਕਿੰਨੀ ਗੰਦਗੀ ਦੇ ਵਿੱਚ ਤਿਆਰ ਕੀਤਾ ਜਾਂਦਾ। ਅਗਰ ਤੁਸੀਂ ਇਹ ਤਸਵੀਰਾਂ ਦੇਖ ਲਓ ਨਾ ਤਾਂ ਸ਼ਾਇਦ ਕਦੀ ਭਟੂਰੇ ਦਾ ਨਾਮ ਵੀ ਲੈਣਾ ਤੁਸੀਂ ਸਹੀ ਨਹੀਂ ਸਮਝੋਗੇ, ਤੁਸੀਂ ਕਦੀ ਨਾਮ ਵੀ ਨਹੀਂ ਲਓਗੇ ਅਗਰ ਤੁਹਾਨੂੰ ਇਹ ਚੀਜ਼ਾਂ। ਅੱਜ ਅਸੀਂ ਉਹ ਚੀਜ਼ਾਂ ਦਿਖਾਉਣ ਜਾ ਰਹੇ ਹਾਂ ਜਿਹਨੂੰ ਦੇਖ ਕੇ ਤੁਹਾਡਾ ਭਟੂਰਾ ਖਾਣ ਦਾ ਦਿਲ ਤੇ ਕਰਨਾ ਬਹੁਤ ਦੂਰ ਦੀ ਗੱਲ ਆ, ਤੁਸੀਂ ਉਹਦਾ ਨਾਂ ਲੈਣਾ ਵੀ ਜਿਹੜਾ ਕਿ ਤੁਹਾਨੂੰ ਚੰਗਾ ਨਹੀਂ ਲੱਗੂਗਾ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਗੰਦਗੀ ਦੇ ਨਾਲ ਜਿਹੜਾ ਕਿ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ ਭਟੂਰਾ, ਕਿੰਨੀ ਗੰਦਗੀ ਦੇ ਨਾਲ ਜਿਹੜਾ ਕਿ ਭਈਆਂ ਨੇ ਜਿਹੜਾ ਕਿ ਗੰਦ ਪਾਇਆ ਹੋਇਆ ਹਰ ਪਾਸੇ, ਜਿਹੜਾ ਕਿ ਦੇਖ ਸਕਦੇ ਹੋ ਤੁਸੀਂ। ਇਸਕੋ ਨਿਕਾਲ ਬਾਹਰ।
ये कैसे गाना हाथ जल जाएगा, अभी कोई करने वाला नहीं इसको।
इसके अंदर क्या है?
इसका अंदर लक्कड़ रखता है।
नहीं, इसको खोलो ना, खोलना पड़ेगा। चेक हो रहा ना भाई आपका, अभी हम चेकिंग कर रहे हैं ना, इसको खोलना पड़ेगा आपको।
मेरा हाथ जल जाएगा।
क्यों, कैसे निकालते हो? डंडे से निकालो इसको, निकालना तो पड़ेगा।
डंडे से थोड़े निकाल देंगे,
ये कौन मालिक कौन है इसका?
मालिक जितेंद्र भैया।
हाँ। हाँ, उसको बुलाओ जितेंद्र को, ठीक है।
जितेंद्र भैया यहाँ नहीं।
कहाँ है, उसको बुलाओ।
नहीं गया तो।
हाँ, कोई तो होगा।
ਕੁਲਚੇ ਦੇਖੋ ਗੰਦੀ ਕਿੱਦਾਂ।
ਇਹ ਦੇਖੋ ਕੁਲਚਾ ਜਿਹੜਾ ਕਿ ਕਿੱਦਾਂ ਜਿਹੜਾ ਕਿ ਤਿਆਰ ਕੀਤਾ ਜਾਂਦਾ ਹੈ।
ਲਾਗੇ ਬਾਥਰੂਮ ਵੱਲ।
ਕਿੰਨੀ ਗੰਦਗੀ 'ਚ ਜਿਹੜਾ ਕਿ ਕੁਲਚਾ ਜਿਹੜਾ ਕਿ ਵੱਡੀ ਕੁਆਂਟੀਟੀ 'ਚ ਜਿਹੜਾ ਇਹਨਾਂ ਵੱਲੋਂ ਤਿਆਰ ਕੀਤਾ ਹੈ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਤਰ੍ਹਾਂ ਜਿਹੜਾ।
ਲਾਗੇ ਇੱਧਰ।
ਔਰ ਇਹ ਚੀਜ਼ ਦੇਖੋ, ਇਹ ਸਾਹਮਣੇ ਟਾਇਲਟ ਹੈਗੀ ਇਹਨਾਂ ਦੀ, ਟਾਇਲਟ ਦੇ ਦਰਵਾਜ਼ੇ ਵੀ ਨਹੀਂ ਲੱਗੇ। ਸਾਰੀ ਜਿਹੜੀ ਕਿ ਟਾਇਲਟ ਦੀ ਜਿਹੜੀ ਗੰਦਗੀ ਦੀ ਬੋ ਹੈ ਉਹ ਇੱਥੇ ਕੁਲਚੇ ਤੱਕ ਆਉਂਦੀ ਹੈ। ਤੁਸੀਂ ਦੇਖਦੇ ਹੋ ਕਿ ਮੱਖੀਆਂ ਕਿੱਦਾਂ ਘੁੰਮ ਰਹੀਆਂ ਨੇ। ਔਰ ਇਹ ਸਾਹਮਣੇ ਜਿਹੜੀ ਟਾਇਲਟ ਹੈਗੀ ਹੈ, ਟਾਇਲਟ ਬਾਥਰੂਮ ਦਾ ਕੋਈ ਦਰਵਾਜ਼ਾ ਵੀ ਨਹੀਂ ਲੱਗਾ ਉੱਥੇ, ਉੱਥੋਂ ਹੀ ਗੰਦਗੀ ਤੋਂ ਸਾਰਾ ਜਿਹੜਾ ਤੁਸੀਂ ਗੰਦਗੀ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਗੰਦਗੀ ਦੇ ਵਿੱਚ ਜਿਹੜਾ ਕਿ ਸਮਾਨ ਬਣਦਾ ਹੈ।
ਹੈਰਾਨੀ ਵਾਲੀ ਗੱਲ ਹੈ ਕਿ ਲੋਕ ਕਿੱਦਾਂ ਖਾ ਲੈਂਦੇ ਨੇ ਰੇਹੜੀਆਂ ਦੇ ਉੱਤੋਂ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਹੈਗਾ ਕਿ ਕਿੱਦਾਂ ਬਣਦਾ ਕਿੱਦਾਂ ਹੈ। ਔਰ ਤੁਸੀਂ ਦੇਖ ਸਕਦੇ ਹੋ ਕੁਲਚਾ ਦੇਖੋ ਕਿੱਦਾਂ ਨੰਗਾ ਹੀ ਰੱਖਿਆ ਹੋਇਆ ਵਾ ਕਿਸੇ, ਔਰ ਜਿਹੜੀ ਚਾਦਰ ਉੱਤੇ ਪਾਈ ਪਈ ਹੈ ਕਿੰਨੀ ਗੰਦੀ ਚਾਦਰ ਹੈ। ਸਾਰੀਆਂ ਚਾਦਰਾਂ। ਅਸੀਂ ਸਿਰਫ PUNJAB HEADLINE ਦੀ ਟੀਮ ਦੇ ਅ, ਮਕਸਦ ਜਿਹੜਾ ਸਾਡਾ ਇਹੀ ਹੈਗਾ ਕਿ ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਜਾਵੇ ਕਿ ਜਿਹੜੀ ਇਹ ਇੱਦਾਂ ਦੀਆਂ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਕਿ ਬੜੇ ਸ਼ੌਂਕ ਨਾਲ ਆਪਾਂ ਰੇਹੜੀ ਤੋਂ ਖਾਂਦੇ ਹਾਂ, ਉਹਨਾਂ ਦੀ ਸੱਚਾਈ ਜਿਹੜੀ ਕਿ ਤੁਹਾਡੇ ਤੱਕ ਲਿਆਉਣਾ PUNJAB HEADLINE ਦਾ ਮੇਨ ਮਕਸਦ ਹੈਗਾ ਕਿ ਲੋਕਾਂ ਤੱਕ ਜਿਹੜੀਆਂ ਬਿਮਾਰੀਆਂ ਨਾ ਪਹੁੰਚਣ ਅਤੇ ਤੁਹਾਡੀਆਂ ਅਸੀਂ ਅੱਖਾਂ ਖੋਲ੍ਹ ਸਕੀਏ ਕਿ ਤੁਸੀਂ ਇੱਕ ਵਾਰੀ ਤਸਵੀਰਾਂ ਦੇਖ ਸਕੋ। ਸਾਡਾ ਇਹ ਤਸਵੀਰਾਂ ਦਿਖਾਉਣ ਦਾ ਮਕਸਦ ਸਿਰਫ ਇਹੀ ਹੈਗਾ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਜਿਹੜੇ ਭਈਆਂ ਨੇ ਜਿਹੜਾ ਕਿ ਗੰਦ ਪਾਇਆ ਹੋਇਆ, ਆਮ ਤੌਰ ਤੇ ਵੈਸੇ ਤਾਂ ਜਿਹੜਾ ਗੰਦ ਪਾਇਆ ਹੀ ਹੈ, ਕਈ ਜਗ੍ਹਾ ਇਹਨਾਂ ਨੇ ਗੁੰਡਾਗਰਦੀ ਵੀ ਸ਼ੁਰੂ ਕੀਤੀ ਹੈ। ਤੇ ਦੂਜੀ ਜਗ੍ਹਾ ਦੱਸ ਦਈਏ ਕਿ ਅਸੀਂ ਇਹ ਇਹ ਜਿਹੜੇ ਸਮਾਨ ਤਿਆਰ ਕੀਤਾ ਭਈਆਂ ਵੱਲੋਂ ਸਮਾਨ ਤਿਆਰ ਕੀਤਾ ਜਾਂਦਾ, ਉਸ ਨੂੰ ਤਿਆਰ ਕਰਨ ਦਾ ਜਿਹੜਾ ਤਰੀਕਾ ਹੈ ਔਰ ਉਸ ਨੂੰ ਸਾਂਭ ਕਰਨ ਦਾ ਜਿਹੜਾ ਤਰੀਕਾ ਵਾ, ਉਹ ਤੁਹਾਨੂੰ ਸਾਰੀਆਂ ਲਾਈਵ ਤਸਵੀਰਾਂ ਦਿਖਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿੰਨੀ ਗੰਦਗੀ ਦੇ ਨਾਲ ਜਿਹੜਾ ਕਿ ਕੁਲਚਾ ਤਿਆਰ ਕੀਤਾ ਇਹਨਾਂ, ਕਿੰਨੀ ਗੰਦੀ ਚਾਦਰ ਪਾ ਕੇ ਦੇਖਿਆ। ਦੂਜੀ ਗੱਲ ਤੁਹਾਨੂੰ ਦੱਸ ਦਈਏ ਕਿ ਥੋੜੀ ਸਿਰਫ ਪੰਜ ਫੁੱਟ ਦੀ ਦੂਰੀ ਤੇ ਇਹਨਾਂ ਦਾ ਬਾਥਰੂਮ ਟਾਇਲਟ ਹੈ, ਜਿੱਥੇ ਭਈਏ ਗੰਦ ਪਾਉਂਦੇ ਨੇ, ਟਾਇਲਟ ਬਾਥਰੂਮ ਕਰਦੇ ਨੇ, ਔਰ ਉਸੇ ਜਗ੍ਹਾ ਤੇ ਕੁਲਚਾ ਦੇਖੋ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦਾ ਕੁਲਚਾ ਤਿਆਰ ਕੀਤਾ ਜਾਂਦਾ ਹੈ। ਔਰ ਚਾਦਰ ਦੀਆਂ ਤੁਹਾਨੂੰ ਤਸਵੀਰਾਂ ਪਹਿਲਾਂ ਵੀ ਮੈਂ ਦਿਖਾਈਆਂ, ਤੁਸੀਂ ਦੇਖ ਸਕਦੇ ਹੋ ਚਾਦਰ ਦਾ ਜਿਹੜਾ ਕਿ ਹਾਲ ਹੈ ਉਹ ਤੁਸੀਂ ਦੇਖ ਸਕਦੇ ਹੋ ਕਿੰਨੀ ਗੰਦੀ ਚਾਦਰ ਹੈ, ਦੇਖ ਸਕਦੇ ਹੋ। ਔਰ ਇਹ ਜਗ੍ਹਾ ਤੇ ਕੁਲਚਾ ਤਿਆਰ ਹੁੰਦਾ ਹੈ। ਇਹ ਦੇਖੋ, ਇਹ ਭਈਆਂ ਦੇ ਜਿਹੜੇ ਟਾਇਲਟ ਬਾਥਰੂਮ ਦਾ ਪਾਣੀ ਹੈ, ਇਹ ਦੇਖੋ ਬਾਥਰੂਮ ਦਾ ਪਾਣੀ ਆ ਰਿਹਾ। ਇਹ ਸਾਰਾ ਜਿਹੜਾ ਕਿ ਟਾਇਲਟ ਬਾਥਰੂਮ ਦਾ ਪਾਣੀ ਇੱਥੇ ਪਹੁੰਚ ਰਿਹਾ, ਇੱਥੇ ਮੱਛਰ ਬੈਠਦਾ ਹੈ। ਇਸੇ ਜਗ੍ਹਾ ਦੇ ਉੱਤੇ ਜਿਹੜਾ ਮੱਛਰ ਬੈਠ ਕੇ ਗੰਦਗੀ ਵਾਲਾ ਮੱਛਰ ਜਿਹੜਾ ਕਿ ਇਹ ਕੁਲਚਾ ਦੇ ਉੱਤੇ ਪੈਂਦਾ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਆਟਾ ਵਾ, ਅਸੀਂ ਸਿੱਧਾ ਹੀ ਇੱਥੇ ਆਏ ਸੀਗੇ ਔਰ ਸਿੱਧਾ ਦੇਖਦੇ ਹਾਂ ਇਹ ਜਿਹੜਾ ਆਟਾ ਰੱਖਿਆ ਹੋਇਆ ਮੈਦਾ ਵਾ, ਇਹਨੂੰ ਢੱਕਿਆ ਨਹੀਂ ਪਿਆ। ਸਭ ਤੋਂ ਵੱਡੀ ਗੱਲ ਕਿ ਇਹਨੂੰ ਢੱਕਿਆ ਨਹੀਂ ਪਿਆ, ਤੁਸੀਂ ਦੇਖ ਸਕਦੇ ਹੋ। ਔਰ ਮੱਖੀਆਂ ਬੈਠ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਇਹਦੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਇਹ ਕਿਸ ਤਰ੍ਹਾਂ ਜਿਹੜਾ ਕਿ ਭਈਆਂ ਵੱਲੋਂ ਜਿਹੜਾ ਗੰਦਗੀ ਜਿਹੜੀ ਕਿ ਤਿਆਰ ਕੀਤੀ ਜਾਂਦੀ ਹੈ ਔਰ ਬੜਾ ਹੀ ਜ਼ਿਆਦਾ ਜਿਹੜਾ ਕਿ ਗੰਦ ਪਾਇਆ ਹੋਇਆ। ਔਰ ਇਹ ਸਾਰੀ ਦੇਖੋ ਗੰਦਗੀ ਤੁਸੀਂ ਦੇਖ ਸਕਦੇ ਹੋ ਕਿੰਨੀ ਗੰਦਗੀ ਪੂਰੇ ਮੁਹੱਲੇ ਵਿੱਚ ਜਿਹੜੇ ਕਿ ਗੰਦਗੀ ਫੈਲਾਈ ਹੋਈ ਹੈ। ਇੱਥੋਂ ਹੀ ਜਿਹੜੀਆਂ ਕਿ ਵੱਡੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਕਿ।